ਸਤਿ ਸ਼੍ਰੀ ਅਕਾਲ ਜੀ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਮਿਹਨਤੀ ਨੌਜਵਾਨ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਵੇਖੋ, ਰੋਡ ਦੇ ਉੱਤੇ ਖੜ੍ਹ ਕੇ ਸਬਜ਼ੀ ਵੇਚ ਰਿਹਾ ਹੈ, ਘਰਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਵੀ ਸਬਜ਼ੀ ਵੇਚ ਰਿਹਾ ਹੈ। ਇਸ ਵੀਰ ਨਾਲ ਵੀ ਤੁਹਾਡੀ ਗੱਲਬਾਤ ਕਰਦੇ ਆ ਤੇ ਬਾਪੂ ਜੀ ਵਰਗਿਆਂ ਨਾਲ ਵੀ ਗੱਲਬਾਤ ਕਰਦੇ ਆ ਜਿਹੜੇ ਸਬਜ਼ੀ ਲੈ ਰਹੇ ਆ।
ਬਹੁਤ ਕੱਚੀਆਂ ਫਲੀਆਂ ਜੀ।
ਹਾਂਜੀ।
ਦੇਸੀ ਫਲੀਆਂ, ਬਹੁਤ ਮੁੰਡਾ ਮਿਹਨਤ ਕਰਦਾ। ਚਾਚਾ, ਚਾਚੀ, ਮਾਸੀ ਸਾਰੇ ਰਲ ਕੇ ਇਹ ਪਰਿਵਾਰ ਆਪਦਾ ਕੰਮ ਕਾਰੋਬਾਰ ਸੋਹਣਾ ਕਰ ਰਹੇ ਆ।
ਜੀ।
ਅੱਜ ਕੱਲ੍ਹ ਦੇ ਨਹੀਂ ਬੱਚੇ ਨਸ਼ੇ ਦੇ ਵਿੱਚ ਬਹੁਤ ਰੁੱਝੇ ਆ, ਮਾਂ ਪਿਓ ਬੜੇ ਤੰਗ ਆ। ਇਹ ਤੜਕੇ ਸੁਬਾਹ ਉੱਠ ਕੇ ਸਾਰਾ ਫੈਮਿਲੀ ਲਾ ਕੇ ਆਪਦੀ ਦਸਾਂ ਨਹੁੰ ਦੀ ਕਿਰਤ ਕਰਦੇ ਆ। ਮੈਂ ਤਾਂ ਅੱਗੇ ਛੋਟੇ ਕਿਸਾਨਾਂ ਨੂੰ ਇਹੀ ਕਹਿਣਾ, ਆਪਦੇ ਗਰੀਬ ਪਰਿਵਾਰ ਨੂੰ ਵੀ ਇਹੀ ਕਹਿਣਾ ਵੀ ਬੇਟਾ ਵੇਖੋ, ਬੱਚੇ ਜਿਹੜੇ ਹੈਗੇ ਆ ਮਾਂ ਪਿਓ ਦਾ ਸਹਾਰਾ ਹੁੰਦੇ ਆ। ਮੈਂ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੁੱਤ, ਦਸਾਂ ਨਹੁੰ ਦੀ ਕਿਰਤ ਦਾ ਕੋਈ ਮਿਹਣਾ ਨਹੀਂ, ਕਰਕੇ ਦਿਖਾਓ, ਰੱਜ ਕੇ ਖਾਓ। ਇਹ ਜਿਹੜੀ ਹੁਣ ਆਹ ਸਬਜ਼ੀ ਆ, ਜਿਹੜੀ ਆਪਾਂ ਸ਼ਹਿਰ ਚੋਂ ਲੈਂਦੇ ਆ, ਕੀ ਪਤਾ ਕਿੱਥੋਂ ਗੰਦੇ ਨਾਲੇ ਚੋਂ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ। ਆਪਦੇ ਹੱਥੀਂ ਲਿਆਉਂਦੇ ਆ, ਇੰਨੀ ਵਧੀਆ ਟੇਸਟੀ ਸਬਜ਼ੀ ਬਣਦੀ ਆ। ਨਾਲੇ ਤਾਂ ਛੋਟਾ ਪਰਿਵਾਰ ਆ, ਕਿਸੇ ਬਾਣੀਏ ਕੋਲੇ ਨਿੱਤ ਜਾਣ ਦੀ ਕੋਈ ਲੋੜ ਨਹੀਂ, ਆਪਦਾ ਘਰੇ ਟਾਈਮ ਪਾਸ ਵਧੀਆ ਇਹਨਾਂ ਦਾ ਸੋਹਣਾ ਹੋਈ ਜਾਂਦਾ।
ਜੀ, ਤੁਸੀਂ ਇਹ ਸਬਜ਼ੀ ਹੁਣ ਘਰ ਵਾਸਤੇ ਲੈ ਕੇ ਆਏ ਹੋ ਕਿ ਕਿਸੇ ਸਕੀਰੀ ਵਾਸਤੇ ਇੰਨੀ ਸਬਜ਼ੀ ਜਿਹੜੀ ਲਈ ਆ?
ਹਾਂ ਜੀ, ਇਹ ਮੇਰੀ ਗੁੱਡੀਆ ਵਾਸਤੇ ਲੈ ਕੇ ਜਾ ਰਹੇ ਆ, ਮਿਸਤਰੀ ਲੱਗਿਆ ਵਾ। ਅਸੀਂ ਇਹਨੂੰ ਮੁੰਡੇ ਨੂੰ ਸਪੈਸ਼ਲ ਬੁਲਾਇਆ ਸਬਜ਼ੀ ਵਾਸਤੇ। ਦੇਖੋ ਜੀ, ਉੱਥੇ ਦੇਸੀ ਸਬਜ਼ੀ ਆ, ਦੁਕਾਨ ਤੋਂ ਲਵਾਂਗੇ, ਐ ਨਹੀਂ ਪਤਾ ਕਿੱਥੋਂ ਲਿਆਇਆ ਹੋਊ, ਕਿੱਥੋਂ ਨਹੀਂ ਲਿਆਇਆ ਹੋਊਗਾ। ਠੀਕ ਹੈ, ਕਿੱਥੇ ਸਮਾਲਸਰ ਆ ਜੀ, ਉੱਥੇ ਸਬਜ਼ੀ ਨੇ ਇਹਨੇ ਜਾਣਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਪਰਿਵਾਰ ਦਾ। ਸਾਨੂੰ ਅਸੀਂ ਵੇਲੇ ਕੁਵੇਲੇ ਲਿਆਉਂਦੇ ਹਾਂ, ਸਾਡਾ ਸਾਰਾ ਪਿੰਡ ਬੜੀ ਖੁਸ਼ੀ ਨਾਲ ਸਬਜ਼ੀ ਲੈ ਕੇ ਆਨੰਦ ਰਾਏ ਲੈ।
ਜੀ, ਹੁਣ ਤੁਸੀਂ ਫਿਰ ਰੋਡ ਤੇ ਰੋਕ ਲਿਆ ਜੀ ਇਹਨਾਂ ਨੂੰ, ਹੈਂ?
ਹਾਂਜੀ, ਹਾਂਜੀ।
ਕੰਡਾ ਫਿਰ ਨਾਲ ਹੀ ਰੱਖਦੇ ਹੋ ਵੀਰੇ?
ਹਾਂਜੀ, ਹਾਂਜੀ। ਅਸੀਂ ਭਗਤੇ ਆਏ ਸੀ ਜੀ, ਭਗਤੇ ਨਹੀਂ ਅਸੀਂ ਸਬਜ਼ੀ ਲੈ ਕੇ ਇੱਥੇ ਨੂੰ ਮੁੰਡੇ ਨੂੰ ਰਾਹ 'ਚ ਰੋਕ ਕੇ ਅਸੀਂ ਸਬਜ਼ੀ ਸਪੈਸ਼ਲ ਲਈ ਹੈ ਜੀ।
ਤੁਹਾਡਾ ਪਿੰਡ ਕਿਹੜਾ ਆ ਗਿਆ?
ਪਿੰਡ ਰੋਮਾਣਾ ਜੀਤ ਸਿੰਘ ਆ ਗਿਆ ਜੀ।
ਅੱਛਾ, ਪਿੰਡ ਦੇ ਮੁੰਡੇ ਦੀ ਫਿਰ ਹੈਲਪ ਪੂਰੀ ਕਰ ਰਹੇ ਹੋ?
ਨਹੀਂ, ਹੈਲਪ ਨਹੀਂ ਜੀ, ਜਿਹੜੀ ਸਹੀ ਗੱਲ ਆ ਉਹ ਤਾਂ ਸਹੀ ਆਖੀ ਜਾਊ।
ਹਾਂ।
ਦੇਖ, ਬੱਚਾ ਜਿਹੜਾ ਦਸਾਂ ਨਹੁੰ ਦੀ ਕਿਰਤ ਕਰਦਾ ਹੈ, ਆਪਾਂ ਉਹ ਤੋਂ ਚੀਜ਼ ਲਵਾਂਗੇ, ਤਰੱਕੀ ਕਰੂਗਾ। ਅੱਜ ਇਹਨੇ ਦੋ ਕਨਾਲਾਂ ਲਾਈਆਂ, ਸਵੇਰੇ ਕਿੱਲੇ ਨੂੰ ਮੂੰਹ ਮਾਰੂਗਾ। ਠੀਕ ਹੈ, ਜੇ ਕੋਈ ਬੱਚਾ ਕਰੂਗਾ, ਇਹਨੂੰ ਵੇਖ ਕੇ ਗਾਹਾਂ ਅਗਲਾ ਤਰੱਕੀ ਕਰੂਗਾ। ਠੀਕ ਹੈ ਨਾ, ਬੜੀ ਖੁਸ਼ੀ ਵਾਲੀ ਗੱਲ ਹੈ। ਕੋਈ ਐ ਨਹੀਂ ਗਾ ਵੀ ਕੱਲਾ ਝੋਨਾ ਹੀ ਲਾਉਣਾ ਤੇ ਚਾਹੇ ਕਣਕ ਹੀ ਬੀਜਣੀ ਹੈ, ਹੋਰ ਚੀਜ਼ਾਂ ਬਹੁਤ ਹੈ।
ਕੋਈ ਛੋਟਾ ਜ਼ਿਮੀਂਦਾਰ ਬਚ ਨਹੀਂ ਸਕਦਾ।
ਨਹੀਂ, ਐ ਨਹੀਂ ਗਾ ਵੀ ਆਪਾਂ ਕੱਲੀਆਂ ਗਾਈਆਂ ਦਾ ਪਾਲਣਾ ਕਰਨਾ। ਜੇ ਗਾਈਆਂ ਹੁਣ ਰਹਿ ਗਈ ਤਾਂ ਰਹਿ ਗਈ, ਅਗਲਾ 50-50 ਹਜ਼ਾਰ ਲਾ ਕੇ ਲਾਈ ਜਾਂਦਾ, ਉਹਦੇ ਨਾਲੋਂ ਤਾਂ ਆਹ ਚੰਗਾ, ਸਾਰਾ ਪਰਿਵਾਰ ਤਾਂ ਲੱਗਿਆ।
ਆਹ ਤੇ ਕਿੱਤੇ ਤਾਂ ਲੱਗੇ ਆ।
ਲੱਗੇ ਆ।
ਜੀ।
ਹਾਂ।
ਫਿਰ ਕਿੰਨੇ ਪਹਿਲਾਂ ਵੀ ਲੈ ਕੇ ਜਾਂਦੇ ਹੋ ਸਬਜ਼ੀ ਇਹਨਾਂ ਤੋਂ?
ਹਾਂਜੀ, ਹਾਂਜੀ।
ਵਧੀਆ ਬਣਦੀ ਹੈ ਫਿਰ ਜਦੋਂ ਤੁਸੀਂ?
ਵਧੀਆ ਜੀ, ਵਧੀਆ।
ਜਦੋਂ ਸਾਨੂੰ ਲੋੜ ਪੈਂਦੀ ਹੈ, ਅਸੀਂ ਖੇਤੋਂ ਆਪ ਵੀ ਤੁੜਾ ਲਿਆਉਂਦੇ ਆ। ਆਹ ਦੇਖੋ ਜੀ, ਆਹ ਨੇੜੇ ਲਿਆ।
ਆਹ ਦੇਖੋ, ਬਹੁਤ ਵਧੀਆ ਤਾਜ਼ੀ ਸਬਜ਼ੀ ਆ, ਕੋਈ ਐ ਨਹੀਂ ਹੱਥੀਂ ਤੋੜੀ ਵੀ ਐ, ਆਪਦੀ ਮਿਹਨਤ ਦਾ ਕੋਈ ਡਰ ਨਹੀਂ। ਆਹ ਛੋਟਾ ਰੁਜ਼ਗਾਰ ਬਣਾਇਆ, ਬਾਹਰਲੇ ਪਿੰਡਾਂ 'ਚ ਵੀ ਜਾ ਵੜਦਾ। ਮੰਦਰ ਦੇ ਬਾਬੇ ਰਵਿਦਾਸ ਦੇ ਰਮਾਣੀ ਜਦੋਂ ਹੋਕਾ ਦਿੰਦਾ ਜਾਣ ਸਾਰ, ਉਦੋਂ ਗਰੀਬ ਅਮੀਰ ਸਭ ਆ ਕੇ ਇੱਥੋਂ ਸਬਜ਼ੀ ਲੈ ਕੇ ਜਾਂਦੇ ਆ।
ਵਾਹ ਜੀ ਵਾਹ।
ਹਾਂ।
ਬਹੁਤ ਵਧੀਆ। ਹੁਣ ਫਿਰ ਕਿਹੜੇ ਪਿੰਡ ਨੂੰ ਜਾ ਰਹੇ ਹੋ ਵੀਰੇ?
ਅਸੀਂ ਘਣੀਆ ਪਿੰਡ ਨੂੰ ਜਾ ਰਹੇ ਜੀ।
ਪਿੰਡ ਘਣੀਏ ਨੂੰ। ਫਿਰ ਕਿਵੇਂ ਅਨਾਉਂਸਮੈਂਟ ਕਰਦੇ ਹੋ, ਇਹਦੇ ਤੇ ਬੋਲਦੇ ਹੋ?
ਨਹੀਂ ਜੀ, ਗੁਰੂ ਘਰ ਬੁਲਾ ਦਈਦਾ, ਇਹ 'ਚ ਵੀ ਅਨਾਉਂਸਮੈਂਟ ਕਰ ਦਈਦੀ।
ਉਹ ਸਪੀਕਰ ਆ ਜੀ ਇਹਦੇ ਕੋਲੇ, ਆਹ ਦੇਖੋ।
ਫਿਰ ਵੱਡੇ ਬੰਦੇ ਕਹਿੰਦੇ ਆ ਵੀ ਬਹੁਤ ਵਧੀਆ ਕੰਮ ਆ, ਤੁਸੀਂ ਤਾਂ ਚਲਾ ਲਿਆ।
ਹਾਂਜੀ, ਹਾਂ, ਹਾਂ, ਹਾਂ।
ਹਾਂ, ਕੋਈ ਕਹਿ ਵੀ ਦਿੰਦਾ, ਕੋਈ ਕਹਿੰਦਾ ਕੀ ਕੰਮ ਫੜਿਆ ਯਾਰ ਤੂੰ ਆਹ।
ਅੱਛਾ, ਐ ਨੈਗੇਟਿਵ ਕਰਨ ਵਾਲੇ ਵੀ ਹੈਗੇ ਆ। ਪਰ ਕੰਮ ਨੂੰ ਥੋੜਾ ਦੱਬ ਕੇ ਰੱਖੋ, ਬਹੁਤ ਵਧੀਆ ਤੁਹਾਡਾ ਕੰਮ ਹੈ, ਹੈਨਾ?
ਹਾਂ। ਮਿਹਨਤ ਦਾ ਕੋਈ ਡਰ ਨਹੀਂ।
ਜੀ।
ਮਿਹਨਤ ਦਾ ਨਹੀਂ ਕੋਈ।
ਜੀ ਬਾਈ, ਤੁਸੀਂ ਮਿਹਨਤ ਕਰ ਰਹੇ ਹੋ, ਅਸੀਂ ਤੁਹਾਨੂੰ ਸਲੂਟ ਕਰਦੇ ਹਾਂ। ਤੇ ਤੁਸੀਂ ਵੀ ਬਹੁਤ ਵਧੀਆ ਜਿਹੜਾ ਪੰਜਾਬੀ ਭਰਾ ਨੂੰ, ਚਲੋ ਪਹਿਲ ਦੇ ਆਧਾਰ ਤੇ ਤੁਸੀਂ ਇੱਥੋਂ ਸਬਜ਼ੀ ਲੈ ਰਹੇ ਹੋ ਜੀ, ਹੈਨਾ?
ਨਹੀਂ, ਨਹੀਂ, ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ।
ਬਾਕੀ ਜ਼ਹਿਰ ਮੁਕਤ ਦੇ ਰਿਹਾ ਹੈਗਾ। ਜੀ।
ਸਾਡੀ ਤਾਂ ਊਈਂ ਛਾਤੀ ਵੇਖ ਕੇ ਚੌੜੀ ਹੋ ਗਈ, ਜੇ ਧੀ ਪੁੱਤ ਕੋਈ ਕਾਰੋਬਾਰ ਕਰਦਾ। ਅੱਜ ਕੋਈ ਮਾੜਾ ਬੰਦਾ ਗਰੀਬ ਸਰਕਾਰੀ ਨੌਕਰੀ ਨਹੀਂ ਲੈ ਰਿਹਾ। ਜੇ ਕੋਈ ਬਾਹਰ ਜਾਊਗਾ, 15-20 ਲੱਖ ਰੁਪਈਆ ਦੇ ਕੇ ਬਾਹਰ ਜਾਂਦਾ, ਉਹਦੇ ਨਾਲ ਏਜੰਟ ਠੱਗੀ ਮਾਰ ਜਾਂਦੇ ਆ। ਉਹ ਜਿਹੜੀ ਦੋ ਫਸਲਾਂ ਹੁੰਦੀਆਂ, ਵਿਚਾਰਾ ਵੇਚ ਵੱਟ ਕੇ ਗਹਿਣੇ ਕਰਕੇ ਜਾਂਦਾ, ਉਹਦੇ ਹੱਥ ਪੱਲੇ ਕੁਛ ਨਹੀਂ ਲੱਗਦਾ। ਬਾਹਰ ਕੁਛ ਨਹੀਂ, ਇੱਥੇ ਭਲਾ ਇਹਦੇ ਕੋਲੇ 2 ਕਨਾਲਾਂ, ਇਹ ਆਪ ਨੌਕਰ ਰੱਖੂਗਾ।
ਜੀ।
ਉੱਥੇ ਜਾ ਕੇ ਇਹ 2 ਕਨਾਲਾਂ ਵੇਚ ਕੇ, ਕਿੱਲਾ ਵੇਚ ਕੇ ਨੌਕਰ ਲੱਗੂਗਾ। ਠੀਕ ਹੈ?
ਦੁਬਾਰਾ ਬਣਨਾ ਨਹੀਂ ਨਾਲੇ।
ਹਾਂ, ਠੀਕ ਹੈ। ਸਾਡਾ ਸਮਾਜ ਉਲਟ ਚੱਲ ਪਿਆ। ਇਹ ਆਪਦੀ ਜਾਇਦਾਦ ਵੇਚ ਕੇ ਇੱਥੇ ਨੌਕਰ ਤਾਂ ਕੀ ਲਾਉਣੇ ਆ, ਨੌਕਰ ਜਾ ਕੇ ਲੱਗਦੇ ਆ। ਠੀਕ ਹੈ, ਮੈਂ ਤਾਂ ਇਹੀ ਸਕੀਮ ਦੱਸੂੰਗਾ ਵੀ ਛੋਟਾ ਕੋਈ ਕਿਸਾਨ ਹੈ, ਕੋਈ ਵੱਡਾ ਕਿਸਾਨ ਹੈ, ਆਪਦੀ ਮਿਹਨਤ ਦਾ ਕੋਈ ਡਰ ਨਹੀਂ।
ਡਰ ਨਹੀਂ।
ਠੀਕ ਹੈ, ਮਿਹਨਤ ਕਰੋ, ਰੱਜ ਕੇ ਖਾਓ, ਉਹਦੇ ਬਾਰੇ ਕੋਈ ਨਹੀਂ। ਮਾੜੀ ਗੱਲ ਹੈ, ਮਾੜੇ ਨਸ਼ਿਆਂ ਤੋਂ ਬਚੋ।
ਜੀ।
ਜਿਵੇਂ ਅੱਜ ਕੱਲ੍ਹ ਚਿੱਟਾ ਚੱਲ ਪਿਆ, ਹੋਰ ਚੱਲ ਪਿਆ, ਮਾਂ ਪਿਓ ਰੋਂਦਾ, ਉਹ ਕੰਮਾਂ ਤੋਂ ਬਚੋ।
ਜੀ।
ਬਹੁਤ ਬਹੁਤ
ਵਧੀਆ ਲੱਗਿਆ ਵੀਰੇ ਤੈਨੂੰ ਮਿਲ ਕੇ। ਠੀਕ ਹੈ ਅੰਕਲ ਜੀ, ਧੰਨਵਾਦ। Thank you.
ਵਧੀਆ ਲੱਗਿਆ ਬਾਈ।
Thank you.